ਜਲੰਧਰ ਵਿਸ਼ਤ ਦੇ ਨਵੇਂ ਚੁਣੇ ਗਏ ਵਿਧਾਇਕ ਮੋਹਿੰਦਰ ਭਗਤ ਨੇ ਆਪਣੇ ਅਹੁਦੇ ਦੇ ਲਈ ਸੋਹ ਚੁੱਕਿਆ ਤਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸਦਵਾ ਨੇ ਉਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ ਵਿਧਾਇਕ ਦੇ ਵਜੋਂ ਸੋਹ ਚੁੱਕਿਆ ਹੈ ਇਸ ਦੇ ਨਾਲ ਹੀ ਹੁਣ ਮੋਹਿੰਦਰ ਭਗਤ ਰਸਮੀ ਤੌਰ ਤੇ ਜਲੰਧਰ ਵਿਸ਼ਤ ਦੇ ਵਿਧਾਇਕ ਬਣ ਗਏ ਨੇ ਅੰਦਾਜ਼ਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਮੌਜੂਦ ਰਹੇ ਨੇ ਤੇ ਇਸ ਤੋਂ ਪਹਿਲਾਂ ਮੋਹਿੰਦਰ ਭਗਤ ਨੇ ਪਰਿਵਾਰ ਅਤੇ ਸਮਰਥਕਾਂ ਸਮੇਤ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਕੀਤੀ ਹੈ ਜ਼ਿਕਰ ਯੋਗ ਹੈ ਕਿ 3 ਜੁਲਾਈ ਨੂੰ ਆਲਾਨੇ ਗਏ ਚੋਣ ਨਤੀਜੇ ਦੇ ਵਿੱਚ ਆਪ ਦੇ ਮੋਹਿੰਦਰ ਭਗਤ ਨੇ 55246 ਹਜ਼ਾਰ ਵੋਟਾਂ ਹਾਸਲ ਕਰਕੇ ਵੱਡੀ ਜਿੱਤ ਹਾਸਲ ਕੀਤੀ ਸੀ ਤਾਂ ਮਹਿੰਦਰ ਭਗਤ 37325 ਵੋਟਾਂ ਦੇ ਵੱਡੇ ਫਰਕ ਦੇ ਨਾਲ ਜਿੱਤੇ ਨੇ ਉੱਥੇ ਭਾਜਪਾ ਉਮੀਦਵਾਰ ਸ਼ੀਤਲ ਗੁਰਾਲ ਦੂਜੇ ਅਤੇ ਕਾਂਗਰਸ ਉਮੀਦਵਾਰ ਸੁਰਿੰਦਰ ਕੌਰ ਤੀਜੇ ਨੰਬਰ ਤੇ ਰਹੇ ਪਤਾ ਸੀ ਕਿ ਇਹ ਸੀਟ ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੀਤਲ ਗੁਰਾਲ ਦੇ ਅਸਤੀਫੇ ਮਗਰੋਂ ਖਾਲੀ ਹੋ ਗਈ ਸੀ ਜੋ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਭਾਜਪਾ ਦੇ ਵਿੱਚ ਰਹੇ ਸੀ ਸਭ ਤੋਂ ਪਹਿਲੇ ਮੈਂ ਜੰਦਰ ਵੈਸਦੀ ਜਨਤਾ ਦਾ ਬਹੁਤ-ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਪ੍ਰਤੀ ਆਪਣਾ ਵਿਸ਼ਵਾਸ ਜਤਾਇਆ ਹੈ ਉਸ ਦੇ ਨਾਲ-ਨਾਲ ਮੈਂ ਆਪਣੀ ਹਾਈ ਕਮਾਂਡ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦਿੱਲੀ ਸਰਕਾਰ ਉਹਦੇ ਨਾਲ ਪੰਜਾਬ ਦੇ ਹਰਮਨ ਪਿਆਰੇ ਨੇਤਾ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਔਰ ਡਾਕਟਰ ਸੰਦੀਪ ਪਾਠਕ ਜੀ ਦਾ ਜਨਰਫੈਕਟਰੀ ਆਲ ਇੰਡੀਆ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਉਸ ਦੇ ਬਾਅਦ ਸਾਰੀ ਟੀਮ ਨੇ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਮਨਿਸਟਰ ਸਹਿਬਾਨ ਐਮਐਲਏ ਸਹਿਬਾਨ ਔਰ ਚੇਅਰਮੈਨ ਸਹਿਬਾਨ ਸਾਰੇ ਵਲੰਟੀਅਰ ਸਹਿਬਾਨ ਨੇ ਜੁਆਇੰਟਲੀ ਐਜ਼ ਅ ਟੀਮ ਵਰਕ ਕੀਤਾ ਔਰ ਉਸ ਦੇ ਸਦਕਾ ਅੱਜ ਇਤਨਾ ਅੱਛਾ ਰਿਜ਼ਲਟ ਜੋ ਆਇਆ ਹੈ ਇਹ ਮੈਨੂੰ ਲੱਗਦਾ ਹੈ ਕਿ ਜੰਦਰ ਬਸ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਹੋਣਾ ਕਿ ਕੋਈ ਉਮੀਦਵਾਰ ਇੰਨੇ ਭਾਰੀ ਬੋਮਨ ਨਾ ਜਿੱਤਿਆ ਹੋਵੇਗਾ ਔਰ ਲੱਗਦਾ ਹੈ ਕਿ ਅੱਗੋਂ ਵੀ ਕੋਈ ਨਹੀਂ ਆ ਵੋਟਾਂ ਦੇ ਨਾਲ ਨਹੀਂ ਜਿੱਤੇਗਾ ਕਿ ਕੁਝ ਪ੍ਰੋਬਲਮਾਂ ਗਿਆਆਂ ਬਾਕੀਆਂ ਕਿਉਂਕਿ ਲੋਕਾਂ ਨੇ ਤੁਹਾਨੂੰ ਪਾਰੀ ਫਾਰਮਟ ਨਾਲ ਚਿਤਾਇਆ ਡੂਰਿੰਗ ਇਲੈਕਸ਼ਨ ਦੇਖਣ ਚ ਆਇਆ ਕਿ ਉੱਥੇ ਲੋਕਾਂ ਦੀਆਂ ਜੋ ਮੁੱਢਲੀ ਸਹੂਲਤਾਂ ਨੇ ਚਾਹੇ ਸੀਵਰੇਜ ਪ੍ਰੋਬਲਮ ਹੈ ਬਾਟਰ ਸਪਲਾਈ ਸਟਰੀਟ ਲਾਈਟ ਔਰ ਦੂਸਰੀਆਂ ਜੋ ਸਮੱਸਿਆ ਹਨ ਉਹ ਪੈਲ ਦੇ ਅਧਾਰ ਤੇ ਕਿਉਂਕਿ ਆਮ ਕਿਉਂਕਿ ਹਰ ਇਨਸਾਨ ਨੂੰ ਸਭ ਤੋਂ ਪਹਿਲੇ ਮੁੱਢਲੀਆਂ ਲੋੜਾਂ ਪੂਰੀਆਂ ਹੋਣੀਆਂ ਚਾਹੀਦੀਆਂ ਹਨ ਫੈਸਿਲਿਟੀਆਂ ਇਸ ਕਰਕੇ ਜੋ ਹੈ ਸਭ ਤੋਂ ਪਹਿਲੇ ਇਹਨਾਂ 'ਤੇ ਧਿਆਨ ਦਿੱਤਾ ਜਾਵੇਗਾ ਔਰ ਮੇਰੀ ਪ੍ਰਾਇੋਰਟੀ ਵੀ ਇਹੀ ਹੋਏਗੀ ਕਿ ਅਸੀਂ ਸਾਰੀ ਜਨਤਾ ਨੂੰ ਜੋ ਹੈ ਦੇਖੋ ਜੀ ਇਹ ਜੋ ਹੈ ਪਾਰਟੀ ਦਾ ਆਪਣਾ ਡਿਸੀਜਨ ਹੋਏਗਾ ਮੈਂ ਐਜ਼ ਅ ਵਰਕਰ ਕੰਮ ਪਹਿਲੇ ਵੀ ਕੀਤਾ ਹੈ ਔਰ ਲਖਨਊੜਿਆ ਹੈ ਔਰ ਉਹਦੇ ਬਾਅਦ ਅੱਗੋਂ ਵੀ ਅੱਜ ਦੀ ਡੇਟ ਤੋਂ ਮੈਂ ਆਮ ਆਦਮੀ ਪਾਰਟੀ ਦਾ ਇੱਕ ਡਿਵੋਟੀ ਕਾਰਜਕਰਤਾ ਹਾਂ ਔਰ ਲਗਾਤਾਰੇ ਕੰਮ ਕਰਦਾ ਰਵਾਂਗਾ ਔਰ ਪਾਰਟੀ ਜੋ ਮੈਨੂੰ ਜ਼ਿੰਮੇਵਾਰ ਦੇਗੀ ਮੈਂ ਬਖੂਬੀ ਨਿਭਾਵਾਂਗਾ ਪਰਿਓਰਿਟੀਜ਼ ਕੀ ਰਹਿਣਗੀ ਜਤਨੀਆਂ ਆਉਣਗੇ ਅਫੀਸ਼ਲ ਤੌਰ ਤੇ ਸੋਚ ਅਕਲੀਆ ਕੀ ਰਹੇਗੇ ਪ੍ਰਾਇਓਰਿਟੀ ਮੈਂ ਪਹਿਲੀ ਕਹਿ ਚੁੱਕਿਆ ਹਾਂ ਕਿ ਜੋ ਮੁਰਦਲੀਆਂ ਲੋੜਾਂ ਹੈਗੀਆਂ ਨੇ ਜਨਤਾ ਦੀਆਂ ਜਿਨ੍ਹਾਂ ਕਰਕੇ ਲੋਕਾਂ ਨੇ ਆਪਣੀਆਂ ਲੋੜਾਂ ਵਾਸਤੇ ਵੋਟ ਪਾਇਆ ਹੈ ਕਿ ਸਾਨੂੰ ਜੋ ਤਕਲੀਫਾਂ ਹਨ ਉਹ ਦੂਰ ਹੋਣਗੀਆਂ ਮੈਂ ਸਭ ਤੋਂ ਪਹਿਲੇ ਉਹ ਦੂਰ ਕਰਾਂਗਾ ਗਵਰਨਰ ਹਾਲ ਤੱਕ ਜੀ ਨਹੀਂ ਮੇਰੇ ਕੋਈ ਸੁਨੇਹਾ ਨਹੀਂ ਆਇਆ ਹੈਗਾ ਨਾਲੇ ਮੇਰੇ ਨੂੰ ਕੋਈ ਥੋੜਾ ਸੁਨੇਹਾ ਭੇਜਣਗੇ ਗਵਰਨਰ ਸਾਹਿਬ ਜੀ ਸੀਐਮ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ ਨਹੀਂ ਸੀਐਮ ਸਾਹਿਬ ਨਾਲ ਦੇਖੋ ਅੱਜ ਮੈਨੂੰ ਮੈਂ ਉਹਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਸੀਐਮ ਸਾਹਿਬ ਦਾ ਆਨਰੇਬਲ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਆਪਣੇ ਨਾਲ ਲੈ ਕੇ ਆਏ ਹਨ ਔਰ ਅੱਜ ਔਦਸੇ ਉਗਾਈ ਹੈ ਐਜ਼ ਅ ਐਮਐਲਏ ਤੋਂ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਨਾਲ-ਨਾਲ ਮੈਂ ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਧੰਨਵਾਦੀ ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਸਾਰਾ ਪਰਿਵਾਰ ਨੇ ਦਿਨ ਰਾਤ ਮਿਹਨਤ ਕੀਤੀ ਹੈ ਫਰਸਟ ਟਾਈਮ ਇਨ ਦ ਹਿਸਟਰੀ ਆਫ ਪੰਜਾਬ ਸਟੇਟ ਕੋਈ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਲੈ ਕੇ ਆਪਣੀ ਪਾਰਟੀ ਦੇ ਉਮੀਦਵਾਰ ਪ੍ਰਤੀ ਕੰਮ ਕੀਤਾ ਹੋਇਆ ਥਿਸ ਇਜ਼ ਦ ਫਰਸਟ ਟਾਈਮ ਸੋ ਆਮ ਥੈਂਕਫੁਲ ਟੂ ਦ ਫੈਮਿਲੀ ਆਲਸੋ